ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਬਾਰੇ ਗੱਲ ਕਰਨ ਲੱਗੀ ਹਾਂ, ਜੋ ਕਿ ਸਥਿਤ ਹੈ ਜ਼ੀਰਕਪੁਰ, ਪੰਜਾਬ। ਇਹ ਗੁਰਦੁਆਰਾ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਾਂਦਨੀ ਚੌਕ ਵਿੱਚ ਸ਼ੀਸ਼ ਕੱਟਿਆ ਗਿਆ ਸੀ ਤੇ ਕਿਸੇ ਨੇ ਵੀ ਉਹਨਾਂ ਦੇ ਪਵਿੱਤਰ ਸਰੀਰ ਤੇ ਸ਼ੀਸ਼ ਨੂੰ ਚੁੱਕਣ ਦੀ ਹਿੰਮਤ ਨਹੀਂ ਕੀਤੀ ਸੀ। ਅਕਾਲ ਪੁਰਖ ਦੀ ਇੱਛਾ ਦੇ ਹਿਸਾਬ ਨਾਲ ਉਸ ਜਗ੍ਹਾ ਤੇ ਕਾਫੀ ਤੂਫਾਨ ਆਇਆ। ਭਾਈ ਜੈਤਾ ਜੀ ਬਾਬਾ ਜੀ ਦੇ ਸ਼ੀਸ਼ ਨੂੰ ਲੈ ਕੇ ਯਾਤਰਾ ਨੂੰ ਚੱਲ ਪਏ। ਭਾਈ ਜੈਤਾ ਜੀ ਜ਼ੀਰਕਪੁਰ ਪਹੁੰਚੇ ਤੇ ਉੱਥੇ ਸੰਘਣੇ ਜੰਗਲ ਵਿੱਚ ਉਹਨਾਂ ਨੂੰ ਇੱਕ ਕੁਟੀਆ ਦਿਖੀ, ਜੋ ਕਿ ਮੁਸਲਿਮ ਦਰਗਾਹੀ ਸ਼ਾਹ ਫਕੀਰ ਦੀ ਸੀ। ਫਕੀਰ ਨੇ ਭਾਈ ਜੈਤਾ ਜੀ ਨੂੰ ਆਰਾਮ ਕਰਨ ਨੂੰ ਕਿਹਾ ਤੇ ਬਾਬਾ ਜੀ ਦੇ ਸ਼ੀਸ਼ ਨੂੰ ਇੱਕ ਪਵਿੱਤਰ ਸਥਾਨ ਤੇ ਰੱਖਣ ਨੂੰ ਕਿਹਾ। ਫਕੀਰ ਨੇ ਪੂਰੀ ਰਾਤ ਬਾਬਾ ਜੀ ਦੇ ਸ਼ੀਸ਼ ਨੂੰ ਆਪਣੀ ਨਜ਼ਰਾਂ ਸਾਹਮਣੇ ਰੱਖਿਆ। ਅਗਲੇ ਦਿਨ ਭਾਈ ਜੈਤਾ ਜੀ ਜਦ ਅਨੰਦਪੁਰ ਸਾਹਿਬ ਲਈ ਨਿਕਲ ਰਹੇ ਸੀ ਤੇ ਫਕੀਰ ਨੇ ਉਹਨਾਂ ਸਾਹਮਣੇ ਆਪਣੀ ਇੱਛਾ ਜ਼ਾਹਿਰ ਕੀਤੀ। ਮੈਂ 240 ਸਾਲ ਦਾ ਬਜ਼ੁਰਗ ਚੱਲ ਫਿਰ ਨਹੀਂ ਸਕਦਾ। ਮੇਰੀ ਆਖਰੀ ਇੱਛਾ ਹੈ ਕਿ ਮੈਂ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰਨਾ ਚਾਹੁੰਦਾ। ਜਦ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚੇ ਤੇ ਦਸਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ। ਕੁਛ ਟਾਈਮ ਬਾਅਦ ਜਦ ਦਸਵੇਂ ਪਾਤਸ਼ਾਹ ਜੀ ਭੰਗਾਣੀ ਦੀ ਜੰਗ ਜਿੱਤ ਕੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ ਤੇ ਭਾਈ ਜੈਤਾ ਜੀ ਨੇ ਉਹਨਾਂ ਨੂੰ ਫਕੀਰ ਦੀ ਇੱਛਾ ਬਾਰੇ ਯਾਦ ਦਿਲਾਇਆ ਤੇ ਦਸਵੇਂ ਪਾਤਸ਼ਾਹ ਉਸ ਸਥਾਨ ਤੇ ਰੁਕੇ ਜਿੱਥੇ ਗੁਰਦੁਆਰਾ ਪੌਲੀ ਸਾਹਿਬ ਪਿੰਡ ਢਕੋਲੀ ਜ਼ੀਰਕਪੁਰ ਵਿੱਚ ਹੈ। ਦਸਵੇਂ ਪਾਤਸ਼ਾਹ ਨੰਗੇ ਪੈਰ ਉਸ ਫਕੀਰ ਕੋਲ ਗਏ ਤੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਫਕੀਰ ਨੇ ਦਸਵੇਂ ਪਾਤਸ਼ਾਹ ਤੋਂ ਆਜ਼ਾਦ ਹੋਣ ਦੀ ਇੱਛਾ ਜ਼ਾਹਿਰ ਕੀਤੀ। ਦਸਵੇਂ ਪਾਤਸ਼ਾਹ ਨੇ ਫਕੀਰ ਨੂੰ ਕਿਹਾ ਕਿ 40 ਦਿਨ ਤੁਸੀਂ ਰੱਬ ਦੀ ਸੇਵਾ ਕਰੋ, ਸੱਚਖੰਡ ਵਿੱਚ ਹੋ ਜਾਓਗੇ। ਦਸਵੇਂ ਪਾਤਸ਼ਾਹ ਉਸ ਸਥਾਨ ਤੇ ਵੀ ਗਏ ਜਿੱਥੇ ਨੌਵੇਂ ਪਾਤਸ਼ਾਹ ਜੀ ਦਾ ਸ਼ੀਸ਼ ਰੱਖਿਆ ਗਿਆ ਸੀ। ਦਸਵੇਂ ਪਾਤਸ਼ਾਹ ਨੇ ਉੱਥੇ ਆਪਣਾ ਸ਼ੀਸ਼ ਨਿਵਾਇਆ, ਜਿਸ ਨੂੰ ਗੁਰਦੁਆਰਾ ਨਾਭਾ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ।